ਕੀ ਇੱਥੇ ਫਿਰ ਕਾਂਗਰਸ ਦੀ ਜਿਹੜੀ ਪਾਟੋਧਾਰ ਹੈਗੀ ਹੈ, ਉਹ ਕਾਂਗਰਸ ਤੇ ਭਾਰੀ ਪਵੇਗੀ? ਆਪਸੀ ਜਿਹੜੀ ਧੜੇਬਾਜ਼ੀ ਹੈਗੀ ਹੈ, ਕੀ ਉਹ ਭਾਰੀ ਪੈ ਸਕਦੀ ਹੈ? ਕੀ ਆਮ ਆਦਮੀ ਪਾਰਟੀ ਇੱਥੇ ਇਸ ਸੀਟ ਨੂੰ ਬਚਾ ਸਕੇਗੀ? ਕੀ ਕਹਿੰਦੇ ਨੇ ਅੰਕੜੇ?
ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਕਾਂਗਰਸ ਨੂੰ ਮਜ਼ਬੂਤ ਨਹੀਂ ਹੋਣ ਦੇਣਾ ਚਾਹ ਰਹੀ। ਉਹ ਚਾਹੁੰਦੇ ਵੀ ਆਮ ਆਦਮੀ ਪਾਰਟੀ ਥੋੜੀ ਥੋੜੀ ਜਿੱਤਦੀ ਰਹੇ, ਦਸ ਪੰਦਰਾਂ ਵੀਹ ਸੀਟਾਂ ਜਿੱਤੇ, ਜਿਹਦੇ ਨਾਲ ਕਾਂਗਰਸ ਕਮਜ਼ੋਰ ਰਹਿ ਜੇ। ਸੋ ਇਸ ਸੀਟ ਤੇ ਉਹ ਉਹੀ ਤਜਰਬਾ ਕਰ ਰਹੀ ਹੈਗੀ ਹੈ ਭਾਜਪਾ ਵੀ ਕਾਂਗਰਸ ਨੂੰ ਨਹੀਂ ਜਿੱਤਣ ਦੇਣਾ ਚਾਹੁੰਦੀ, ਉਹ ਆਮ ਆਦਮੀ ਪਾਰਟੀ ਨੂੰ ਜਿੱਤਣ ਦੇਣਾ ਚਾਹੁੰਦੀ ਹੈਗੀ ਆ। ਤੇ ਹੋ ਸਕਦਾ ਵੀ ਦੋਹੇ ਪਾਰਟੀਆਂ, ਜਿੱਦਾਂ ਸ਼ੱਕ ਕੀਤਾ ਜਾ ਰਿਹਾ ਵੀ ਇੱਕੋ ਟੀਮ ਦਾ ਹਿੱਸਾ ਨੇ। ਪੰਜਾਬ ਦੀ ਆਮ ਆਦਮੀ ਪਾਰਟੀ ਹੈ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਵੱਡਾ ਹਿੱਸਾ ਹੋ ਸਕਦਾ ਭਾਜਪਾ 'ਚ ਚਲਿਆ ਜਾਵੇ।
ਜੀ, ਲੁਧਿਆਣਾ ਵੈਸਟ ਦੀ ਇਲੈਕਸ਼ਨ ਦੀ ਗੱਲ ਕਰ ਲੈਂਦੇ ਆ, ਕਾਫੀ ਚਰਚਾ ਦੇ ਵਿੱਚ ਹੈਗੀ ਔਰ ਖਾਸ ਕਰਕੇ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ ਨੇ ਉੱਤੇ ਸਰਕਾਰ ਦਾ ਅਪਰ ਹੈਂਡ ਵੀ ਹੁੰਦਾ ਹੈ। ਸਰਦਾਰ ਅਵਤਾਰ ਸਿੰਘ ਜੀ, ਥੋੜਾ ਜਿਹਾ ਕੀ ਕੁਝ ਅੰਕੜੇ ਕਹਿੰਦੇ ਹੈਗੇ ਨੇ, ਜਾਂ ਜੇ ਥੋੜਾ ਜਿਹਾ ਗੱਲ ਕਾਂਗਰਸ ਦੀ ਕਰਨੀ ਹੋਵੇ ਤੇ ਕੀ ਇੱਥੇ ਫਿਰ ਕਾਂਗਰਸ ਦੀ ਜਿਹੜੀ ਪਾਟੋਧਾਰ ਹੈਗੀ ਹੈ, ਉਹ ਕਾਂਗਰਸ ਤੇ ਭਾਰੀ ਪਵੇਗੀ? ਆਪਸੀ ਜਿਹੜੀ ਧੜੇਬਾਜ਼ੀ ਹੈਗੀ ਹੈ, ਕੀ ਉਹ ਭਾਰੀ ਪੈ ਸਕਦੀ ਹੈ? ਕੀ ਆਮ ਆਦਮੀ ਪਾਰਟੀ ਇੱਥੇ ਇਸ ਸੀਟ ਨੂੰ ਬਚਾ ਸਕੇਗੀ? ਕੀ ਕਹਿੰਦੇ ਨੇ ਅੰਕੜੇ?
ਕਾਫੀ ਜਿਹੜਾ ਹੈਗਾ ਵੀ ਟਰਾਇੰਗਲ ਜੀ ਹੈਗੀ ਆ, ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਬੜਾ ਕਮਜ਼ੋਰ ਉਮੀਦਵਾਰ ਦਿੱਤਾ ਹੈਗਾ, ਹਨਾ।
ਹੂੰ ਹੂੰ
ਸੋ ਵੈਸੇ ਇਹ ਜਿਹੜੀ ਲੁਧਿਆਣਾ ਪੱਛਮੀ ਵਾਲੀ ਸੀਟ ਆ, ਜਿਹੜਾ ਉਹ ਭਰਤ ਭੂਸ਼ਣ ਆਸ਼ੂ ਆ, ਉਹਨਾਂ ਦੀ ਆਪਣੀ ਸੀਟ ਹੈਗੀ ਆ। ਸੋ ਪਿਛਲੀ ਵਾਰੀ ਉਹ ਦੋ ਹਜ਼ਾਰ ਸਤਾਰਾਂ ਵਿੱਚ ਇੱਥੋਂ ਜਿੱਤੇ ਸੀ ਤੇ ਮੁੜ ਕੇ ਮੰਤਰੀ ਆ ਜਿਹੜੇ ਬਣੇ ਹੈਗੇ ਸੀਗੇ। ਹੁਣ ਭਾਜਪਾ ਵੱਲੋਂ ਇਸ ਸੀਟ ਨੂੰ ਇੰਨਾ ਸੀਰੀਅਸ ਨਹੀਂ ਲਾ ਲੈਣਾ। ਪਹਿਲਾਂ ਤਾਂ ਕਿਹਾ ਜਾ ਰਿਹਾ ਸੀਗਾ ਵੀ ਰਵਨੀਤ ਸਿੰਘ ਬਿੱਟੂ ਦੀ ਪਤਨੀ ਨੂੰ ਹੋ ਸਕਦਾ ਸੀਟ ਦੇ ਦਿੱਤੀ ਜਾਵੇ, ਜਾਣੀ ਉਦੋਂ ਤੋਂ ਲੱਗਦਾ ਸੀਗਾ ਵੀ ਭਾਜਪਾ ਸਖਤ ਰੌਂ ਚ ਹੈਗੀ ਆ। ਪਰ ਆਪਾਂ ਪਹਿਲੇ ਪ੍ਰੋਗਰਾਮਾਂ ਵਿੱਚ ਵੀ ਕਿਹਾ ਹੈਗਾ ਵੀ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਕਾਂਗਰਸ ਨੂੰ ਮਜ਼ਬੂਤ ਨਹੀਂ ਹੋਣ ਦੇਣਾ ਚਾਹ ਰਹੀ। ਉਹ ਚਾਹੁੰਦੇ ਵੀ ਆਮ ਆਦਮੀ ਪਾਰਟੀ ਥੋੜੀ ਥੋੜੀ ਜਿੱਤਦੀ ਰਹੇ, ਦਸ ਪੰਦਰਾਂ ਵੀਹ ਸੀਟਾਂ ਜਿੱਤੇ, ਜਿਹਦੇ ਨਾਲ ਕਾਂਗਰਸ ਕਮਜ਼ੋਰ ਰਹਿ ਜੇ। ਸੋ ਇਸ ਸੀਟ ਤੇ ਉਹ ਉਹੀ ਤਜਰਬਾ ਕਰ ਰਹੀ ਹੈਗੀ ਆ ਭਾਜਪਾ ਵੀ ਕਾਂਗਰਸ ਨੂੰ ਨਹੀਂ ਜਿੱਤਣ ਦੇਣਾ ਚਾਹੁੰਦੀ, ਉਹ ਆਮ ਆਦਮੀ ਪਾਰਟੀ ਨੂੰ ਜਿੱਤਣ ਦੇਣਾ ਚਾਹੁੰਦੀ ਹੈਗੀ ਆ।
ਹੂੰ
ਤੇ ਹੋ ਸਕਦਾ ਵੀ ਦੋਹੇ ਪਾਰਟੀਆਂ, ਜਿੱਦਾਂ ਸ਼ੱਕ ਕੀਤਾ ਜਾ ਰਿਹਾ ਵੀ ਇੱਕੋ ਟੀਮ ਦਾ ਹਿੱਸਾ ਨੇ, ਵੀ ਹੌਲੀ ਹੌਲੀ ਇਹ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਹੈ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਬਹੁਤ ਵੱਡਾ ਹਿੱਸਾ ਹੋ ਸਕਦਾ ਭਾਜਪਾ 'ਚ ਚਲਿਆ ਜਾਵੇ, ਹਨਾ।
ਜੀ, ਹੂੰ ਹੂੰ ਜੀ,
ਸੋ ਹੁਣ ਜਿਹੜੇ ਅੰਕੜੇ ਕਹਿੰਦੇ ਆ, ਦੋ ਹਜ਼ਾਰ ਸਤਾਰਾਂ ਵਿੱਚ ਇੱਥੇ ਭਰਤ ਭੂਸ਼ਣ ਆਸ਼ੂ ਆ ਜਿਹੜੇ ਉਹ ਜਿੱਤੇ ਸੀ, ਉਹਨਾਂ ਨੂੰ ਛਿਆਹਠ ਹਜ਼ਾਰ ਛੇ ਸੌ ਸਤਾਈ ਵੋਟਾਂ ਪਈਆਂ, ਜਿਹੜੀਆਂ ਕੁੱਲ ਵੋਟ ਦਾ ਚੁਰੰਜਾ ਪੁਆਇੰਟ ਚਾਰ ਪਰਸੈਂਟ ਬਣਦਾ। ਦੂਜੇ ਨੰਬਰ ਤੇ ਆਪ ਦੇ ਅਹਿਬਾਬ ਸਿੰਘ ਗਰੇਵਾਲ ਆਏ ਸੀ, ਜਿਨ੍ਹਾਂ ਨੂੰ ਤੀਹ ਹਜ਼ਾਰ ਵੋਟ ਪਈ ਸੀ। ਅਕਾਲੀ ਦਲ ਭਾਜਪਾ ਉਦੋਂ ਇਕੱਠੇ ਸੀਗੇ, ਉਹਨਾਂ ਨੂੰ ਬਾਈ ਹਜ਼ਾਰ ਛੇ ਸੌ ਵੀਹ ਵੋਟ ਪਈ ਸੀ ਉਦੋਂ ਇਕੱਠਿਆਂ ਨੂੰ ਵੀ, ਤੁਸੀਂ ਦੇਖ ਲਓ, ਹਨਾ।
ਜੀ
ਸੋ ਉਹ ਸਿਰਫ ਅਠਾਰਾਂ ਪਰਸੈਂਟ ਸੀਗੀ, ਹਨਾ। ਵੀਹ ਸੌ ਬਾਈ ਵਿੱਚ ਇੱਥੋਂ ਗੁਰਪ੍ਰੀਤ ਸਿੰਘ ਗੋਗੀ ਜਿੱਤਦੇ ਆ, ਜਿਨ੍ਹਾਂ ਦੀ ਮੌਤ ਹੋਈ ਆ ਤੇ ਉਹਦੇ ਕਰਕੇ ਇਹ ਸੀਟ ਖਾਲੀ ਹੋਈ ਆ, ਉਹਨਾਂ ਨੂੰ ਚਾਲੀ ਹਜ਼ਾਰ ਚਾਰ ਸੌ ਤਰਤਾਲੀ ਵੋਟਾਂ ਪਈਆਂ ਸੀਗੀਆਂ ਤੇ ਭਰਤ ਭੂਸ਼ਣ ਆਸ਼ੂ ਨੂੰ ਬੱਤੀ ਹਜ਼ਾਰ ਵੋਟ ਪਈ ਸੀ।
ਹੋ ਰਹੀ ਹੈ ਜੀ।
It means ਅੱਠ ਹਜ਼ਾਰ ਦਾ ਫਰਕ ਸੀ ਐਨੀ ਵੱਡੀ ਹਨੇਰੀ 'ਚ ਵੀ
ਜੀ। ਮਤਲਬ ਉਹਨਾਂ ਦਾ ਹੋਲਡ ਹੈਗਾ ਉੱਥੇ।
ਹਾਂ, it means ਉਹਨਾਂ ਦਾ ਹੋਲਡ ਹੈਗਾ।
ਬਿਕਰਮ ਸਿੰਘ ਸਿੱਧੂ ਜਿਹੜੇ ਕਿ ਭਾਜਪਾ ਵੱਲੋਂ ਖੜੇ ਸੀ, ਉਹਨਾਂ ਨੂੰ ਅਠਾਈ ਹਜ਼ਾਰ ਵੋਟ ਪਈ ਸੀ, ਹਾਂ ਕਾਫੀ ਵੋਟ ਆ।
ਜੀ, ਮਤਲਬ ਕਾਫੀ ਵੱਡਾ ਨੰਬਰ ਹੈਗਾ ਜੀ।
ਹਾਂ, ਅਕਾਲੀ ਦਲ ਵੱਲੋਂ ਮਹੇਸ਼ਿੰਦਰ ਖੜੇ ਸੀ, ਉਹਨਾਂ ਨੂੰ ਦਸ ਹਜ਼ਾਰ ਜਿਹੜੀ ਹੈਗੀ ਆ ਵੋਟ ਪਈ ਹੈਗੀ ਆ।
ਹੂੰ
ਹੁਣ ਤੁਸੀਂ ਦੇਖੋ ਚਾਲੀ ਹਜ਼ਾਰ, ਬੱਤੀ ਹਜ਼ਾਰ ਤੇ ਅਠਾਈ ਹਜ਼ਾਰ, ਬਹੁਤਾ ਫਰਕ ਨਹੀਂ ਹੈ, ਹਨਾ ਤੁਸੀਂ ਵੀ ਉਹ ਦਸ ਬਾਰਾਂ ਹਜ਼ਾਰ ਦੀ ਉਹ ਸਾਰੀ ਖੇਡ ਹੈਗੀ ਆ ਜਿਹੜੀ ਉਹਦੇ ਚੋਂ।
ਹੂੰ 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 ਜੀ ਜੀ ਦਸ ਬਾਰਾਂ ਹਜ਼ਾਰ ਜੀ। ਹੂੰ
ਹੁਣ ਬਿਕਰਮ ਸਿੰਘ ਸਿੱਧੂ ਦੀ ਜਗ੍ਹਾ ਹੁਣ ਉਹਨਾਂ ਨੇ ਇੱਕ ਹਿੰਦੂ ਲੀਡਰ ਨੂੰ, ਮੇਰੇ ਖਿਆਲ ਕੋਈ ਮਿਸਟਰ ਚੌਧਰੀ ਆ, ਉਹਨਾਂ ਨੂੰ ਲਿਆਂਦਾ ਹੈਗਾ।
ਕੋਰ ਆਰਐਸਐਸ ਦੇ ਨਾਲ ਵੀ ਪੁਰਾਣਾ, ਜਿੱਦਾਂ ਪੁਰਾਣੀ ਇਹਨਾਂ ਦੀ ਕੋਰ ਲੀਡਰਸ਼ਿਪ ਦੇ ਵਿੱਚ ਜੀ।
ਹਾਂਜੀ ਹਾਂ, ਹਾਂ ਕੋਰ ਲੀਡਰਸ਼ਿਪ ਚੋਂ ਹੈਗਾ।
ਹੂੰ
ਸੋ ਬੰਦਾ ਉੱਦਾਂ ਸਹਿਜ ਵਾਲਾ ਹੈਗਾ, ਹਾਲੇ ਤੱਕ ਇਸ ਤਰ੍ਹਾਂ ਕੋਈ ਕਰਪਸ਼ਨ ਦੇ ਉਹਦੇ ਤੇ ਦੋਸ਼ ਨਹੀਂ ਹੈਗੇ, ਹਨਾ।
ਹੂੰ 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 ਜੀ
ਸੋ ਹੁਣ ਭਾਜਪਾ ਦਾ ਇਹ ਉਮੀਦਵਾਰ ਖੜਾ ਕਰਨਾ, ਕਿਸੇ ਵੱਡੇ ਚਿਹਰੇ ਨੂੰ ਨਾ ਲਿਆਉਣਾ, ਅਠਾਈ ਹਜ਼ਾਰ ਵੋਟ ਲੈ ਜਾਣਾ, ਸੋ ਇਹ ਕਾਫੀ ਹਲੇ ਕੰਪਲਿਕੇਟਡ ਹੈਗਾ।
ਹੂੰ ਹੂੰ
ਉਹਦੇ ਚੋਂ ਲੱਗ ਰਿਹਾ ਵੀ ਭਾਜਪਾ ਆਮ ਆਦਮੀ ਪਾਰਟੀ ਨੂੰ ਜਿੱਤਣ ਦੇਣਾ ਚਾਹੁੰਦੀ ਹੈਗੀ ਆ,
ਮਤਲਬ ਉਹ ਇੱਥੇ ਸੀਟ ਤੇ ਪੂਰਾ ਜ਼ੋਰ ਨਹੀਂ ਲਾ ਰਹੇ, ਮਤਲਬ ਜੇ ਸਟਰੋਂਗ ਚਿਹਰਾ ਕੋਈ ਦਿੰਦੇ ਤੇ ਫਿਰ ਉਹ ਅਠਾਈ ਹਜ਼ਾਰ ਨੂੰ ਤੇ ਘੱਟੋ ਘੱਟ ਕੈਪਚਰ ਕੀਤਾ ਜਾ ਸਕਦਾ।
ਨਹੀਂ ਲਾਉਣਗੇ, ਹਨਾ। ਹਾਂ, ਕਰ ਕੀਤਾ ਜਾ ਸਕਦਾ ਸੀ। ਹੁਣ ਜੇ ਅਠਾਈ ਹਜ਼ਾਰ ਚੋਂ ਦਸ ਜਾਂ ਬਾਰਾਂ ਹਜ਼ਾਰ ਹੀ ਰਹਿ ਜਾਂਦੀ ਆ, ਬਾਕੀ ਅੱਧੀ ਅੱਧੀ ਵੰਡੀ ਜਾਂਦੀ ਹੈਗੀ ਆ, ਉਹਦੇ ਚੋਂ ਫਿਰ ਇਹ ਹੋ ਸਕਦਾ ਵੀ ਆਮ ਆਦਮੀ ਪਾਰਟੀ ਥੋੜੇ ਜਿਹੇ ਮਾਰਜਨ ਨਾਲ ਜਿੱਤ ਸਕਦੀ ਹੈਗੀ ਆ।
ਹੂੰ ਹੂੰ ਬਾਕੀ ਕਿੱਧਰ ਜਾਂਦੇ ਜੀ। ਹੂੰ ਹੂੰ
ਪਰ ਕਾਂਗਰਸ ਬੇਸ਼ੱਕ ਦੁਫਾੜ ਸੀਗੀ, ਪਰ ਹੁਣ ਰਾਜਾ ਵੜਿੰਗ, ਈਵਨ ਰਾਣਾ ਗੁਰਜੀਤ ਤੇ ਚਰਨਜੀਤ ਸਿੰਘ ਚੰਨੀ ਉਹਨੀ ਇਹ ਸਾਰੇ ਇੱਕ ਜਾਂ ਪ੍ਰਗਟ ਸਿੰਘ ਉਹਨੀ ਖਾਸ ਕਰਕੇ ਉਹ ਮੁਹਿੰਮ ਚਲਾ ਰਹੇ ਹੈਗੇ ਆ, ਉਹ ਇੱਕ ਏਕਤਾ ਦਾ ਸਬੂਤ ਇਸ ਸੀਟ ਲਈ ਦੇ ਰਹੇ ਹੈਗੇ ਆ।
ਹੂੰ ਹੂੰ ਹੂੰ
ਜੇ ਉਹ ਏਕਤਾ ਰੀਅਲੀ ਏਕਤਾ, ਉੱਦਾਂ ਰਾਜਾ ਵੜਿੰਗ ਲਈ ਵੀ ਖਤਰੇ ਦੀ ਘੰਟੀ ਆ, ਕਿਉਂਕਿ ਉਹਨਾਂ ਦੀ ਆਪਣੀ ਲੋਕ ਸਭਾ ਸੀਟ ਹੈਗੀ ਆ, ਤਾਂ ਫਿਰ ਉਹਨਾਂ ਦੀ ਸਵਾਲੀਆ ਚਿੰਨ੍ਹ ਵਿੱਚ ਆਉਂਦੀ ਹੈ ਕਿ ਸੋ ਰਾਜਾ ਵੜਿੰਗ ਨੂੰ ਤਾਂ ਖਾਸ ਕਰਕੇ ਜ਼ੋਰ ਆ ਜਿਹੜਾ ਉੱਥੇ ਲਾਉਣਾ ਪਊਗਾ, ਤਾਂ ਕਿ ਉਹ ਆਪਣੀ ਫੇਸ ਸੇਵਿੰਗ ਕਰ ਲੈਂਦੇ ਆ।
ਜੀ। ਤੇ ਜੇ ਨਹੀਂ ਕੱਢਦੇ ਤੇ ਫਿਰ ਉਹ ਵੀ ਸਵਾਲਿਆ ਚਿੰਨ੍ਹ ਹੋਣਾ। ਹੂੰ ਹੂੰ
ਪਰ ਭਾਜਪਾ ਸਾਨੂੰ ਲੱਗ ਰਿਹਾ ਹੈਗਾ ਵੀ ਉਹ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਚਾਹ ਰਹੀ ਹੈਗੀ ਆ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਕੁਝ ਜਿਹੜਾ ਹੈ ਇਸ ਦੇ ਵਿੱਚ ਹੁੰਦਾ ਹੈਗਾ। ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਿਹੜਾ ਹੈ ਜੰਗ ਰਹਿਤ ਕੇਂਦਰ ਜਿਹੜਾ ਹੈ ਐਲਾਨਿਆ ਜਾਵੇ, ਇਹ ਕਹਿਣਾ ਹੈ ਸਰਦਾਰ ਗੁਰਜੀਤ ਸਿੰਘ ਔਜਲਾ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਦਾ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ, ਕੀ ਤੁਹਾਨੂੰ ਤੁਹਾਡੇ ਇਸ ਦੇ ਬਾਰੇ ਵਿਚਾਰ?
ਹਾਂਜੀ ਹਾਂਜੀ ਸੋ ਦੋਹੇ ਮੈਂਬਰ ਆਫ ਪਾਰਲੀਮੈਂਟ ਨੇ ਕਾਂਗਰਸ ਦੇ। ਸੋ ਪਿਛਲੇ ਦਿਨੀ ਜਿਹੜੀ ਜੰਗ ਲੱਗੀ ਹੈਗੀ ਆ, ਔਰ ਜਿਹੜਾ ਉਹਦੇ ਵਿੱਚ ਇਹ ਆਇਆ ਸੀਗਾ ਵੀ ਦਰਬਾਰ ਸਾਹਿਬ ਤੇ ਹਮਲਾ ਹੋਣ ਲੱਗਿਆ ਸੀ ਜਾਂ ਜਾਂ ਹੋਰ ਗੁਰਧਾਮਾਂ ਤੇ ਹਮਲਾ ਹੋਣ ਲੱਗਿਆ ਸੀ, ਅਸੀਂ ਉਹਨੂੰ ਬਚਾ ਲਿਆ ਹੈਗਾ।
ਹੂੰ
ਸੋ ਉਹਨਾਂ ਦੋਹਾਂ ਨੇ ਇਹ ਇਹ ਮੰਗ ਕੀਤੀ ਹੈ ਪ੍ਰਧਾਨ ਮੰਤਰੀ ਤੋਂ ਵੀ ਭਾਰਤ ਵੱਲੋਂ ਬਿਲਕੁਲ ਵੀ ਇਸ ਨੂੰ ਜੰਗ ਦਾ ਜੰਗ ਰਹਿਤ ਖੇਤਰ ਐਲਾਨਿਆ ਜਾਵੇ।
ਹੂੰ
ਇਹਦੇ ਤੇ ਇਸ ਖੇਤਰ ਤੇ ਕੋਈ ਵੀ ਜਿਹੜੀ ਹੈਗੀ ਹੈ ਇੱਥੇ ਤੁਹਾਡੇ ਨਾ ਫੌਜਾਂ ਆਉਣ ਤੇ ਨਾ ਤੁਹਾਡੇ ਹਵਾਈ ਜਹਾਜ਼ ਇੱਥੋਂ ਕੋਈ ਉੜਨ ਵਾਸਤਾ ਜਾਂ ਹਮਲਾ ਜਿਹੜਾ ਦੁਸ਼ਮਣ ਦੇਸ਼ ਤੇ ਕਰਨਾ ਤੁਸੀਂ ਹੋਰ ਥਾਵਾਂ ਤੋਂ ਕਰ ਸਕਦੇ ਹੋ, ਪਰ ਪੂਰਾ ਅੰਮ੍ਰਿਤਸਰ ਜਿਹੜਾ ਜ਼ਿਲ੍ਹਾ ਹੈਗਾ ਉਹਨੂੰ ਤੁਸੀਂ ਇਸ ਤਰ੍ਹਾਂ ਨਾਲ ਹਵਾਈ ਖੇਤਰ ਤੋਂ ਰਹਿਤ ਜਾਂ ਜੰਗ ਤੋਂ ਰਹਿਤ ਖੇਤਰ ਆ।
ਹੂੰ ਜੀ ਜੀ ਹੂੰ ਹੂੰ
ਸੋ ਇਹ ਚੰਗੀ ਮੰਗ ਹੈਗੀ ਆ।
ਹੂੰ ਹੂੰ
ਸੋ ਘੱਟੋ ਘੱਟ ਕਿਉਂਕਿ ਸ੍ਰੀ ਦਰਬਾਰ ਸਾਹਿਬ ਆ ਸਾਡੇ ਲਈ ਉਸੇ ਤਰ੍ਹਾਂ ਹੈਗਾ ਜਿੱਦਾਂ ਵੈਟੀਕਨ ਸਿਟੀ ਹੈਗਾ ਨਾ ਇਹਨਾਂ ਲਈ, ਈਸਾਈ ਲੋਕਾਂ ਲਈ, ਸੋ ਸਾਡੇ ਲਈ ਬਹੁਤ ਪਵਿੱਤਰ ਹੈਗਾ।
ਹੂੰ ਜੀ ਜੀ ਹੂੰ
ਸੋ ਉਹਨੂੰ ਜੰਗ ਦਾ ਅਖਾੜਾ ਬਣਾਉਣਾ ਕਿਸੇ ਵੀ ਤਰ੍ਹਾਂ ਜਾਇਜ਼ ਨਹੀਂ।
ਹੂੰ ਹੁਣ ਇੱਥੇ ਜੇ ਆਪਾਂ ਕਹੀਏ ਕਿ ਇਹ ਚੀਜ਼ਾਂ ਤੇ ਸੈਂਟਰ ਦੇ ਹੱਥ ਵੱਸ ਹੈਗੀਆਂ ਨੇ, ਤੇ ਹੁਣ ਜੇ ਇੰਨੇ ਹੀ ਆਪਾਂ ਕਹੀਏ ਕਿ ਕਲੋਜ਼ ਹੈਗੇ ਨੇ ਪ੍ਰਧਾਨ ਮੰਤਰੀ ਤੇ, ਉਹਨਾਂ ਨੂੰ ਇਹ ਮੰਗ ਜਿਹੜੀ ਹੈ ਮੰਨ ਲੈਣੀ ਚਾਹੀਦੀ ਹੈ? ਈਵਨ ਕਿ ਮੇਰੇ ਹਿਸਾਬ ਨਾਲ ਉਹਨਾਂ ਨੂੰ ਅਨਾਉਂਸਮੈਂਟ ਵੀ ਆਪ ਹੀ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਆਪ ਕਰਨੀ ਚਾਹੀਦੀ ਹੈਗੀ। ਸੋ ਇਹ ਸਾਡੇ ਲਈ ਜਿਹੜੇ ਧਾਰਮਿਕ ਖੇਤਰ ਹੈਗੇ ਨੇ, ਨਨਕਾਣਾ ਸਾਹਿਬ, ਸ੍ਰੀ ਦਰਬਾਰ ਸਾਹਿਬ ਜਾਂ ਕਰਤਾਰਪੁਰ ਸਾਹਿਬ, ਸੋ ਘੱਟੋ ਘੱਟ ਇਹਨਾਂ ਨੂੰ ਨਫ਼ਰਤ ਦਾ ਜਿਹੜੀ ਨਫ਼ਰਤ ਦੀ ਜੰਗ ਆ ਜਾਂ ਨਫ਼ਰਤ ਦੀ ਰਾਜਨੀਤੀ ਆ, ਉਹ ਤੋਂ ਮੁਕਤ ਰੱਖਿਆ ਜਾਵੇ। ਤੁਸੀਂ ਗੁਜਰਾਤ ਵਾਲੇ ਪਾਸੇ ਜਾਂ ਮਹਾਰਾਸ਼ਟਰ ਵਾਲੇ ਪਾਸੇ ਉੱਧਰ ਕਿਧਰੇ ਜਾ ਕੇ ਜਿਹੜੀ ਜੰਗ ਆ ਉਹ ਲੜ ਸਕਦੇ ਹੈਗੇ ਆ। ਸਾਡੇ ਪਵਿੱਤਰ ਸਥਾਨਾਂ ਨੂੰ ਘੱਟੋ ਘੱਟ ਜੰਗ ਤੋਂ ਬਚਾਉਣਾ ਚਾਹੀਦਾ। ਸੋ ਇਹਨਾਂ ਦੋਵਾਂ ਮੈਂਬਰ ਆਫ ਪਾਰਲੀਮੈਂਟ ਦੀ ਇਹ ਮੰਗ ਜਾਇਜ਼ ਹੈਗੀ ਆ। ਦੇਖੋ, ਜੇ ਉਹ ਸੱਚੇ ਸਿੱਖੀ ਨੂੰ ਸੱਚਾ ਪਿਆਰ ਕਰਦੇ ਆ ਪ੍ਰਧਾਨ ਮੰਤਰੀ, ਜਿਵੇਂ ਕਿ ਉਹ ਵਾਰ-ਵਾਰ ਉਜਾਗਰ ਕਰਦੇ ਰਹਿੰਦੇ ਆ, ਤਾਂ ਉਹਨਾਂ ਨੂੰ ਇਹ ਮੰਗ ਮੰਨ ਕੇ ਇੱਥੋਂ ਫੌਜਾਂ ਹਟਾ ਕੇ ਇਹਨੂੰ ਜੰਗ ਰਹਿਤ ਖੇਤਰ ਐਲਾਨਣਾ।